ਮੋਤੀਆਬਿੰਦ ਕਹਿਣ ਦੇ ਵਿੱਚ ਬੜਾ ਸੌਖਾ ਜਿਹਾ ਸ਼ਬਦ ਲੱਗਦਾ ਹੈ ਕਿ ਮੋਤੀਆਬਿੰਦ, ਪਰ ਇਹਦੇ ਜਿਹੜੇ ਨਤੀਜੇ ਨੇ ਉਹ ਕਿੰਨੇ ਕੁ ਖਤਰਨਾਕ ਹੋ ਸਕਦੇ ਨੇ?
ਇਹ ਅੱਖ ਦਾ ਮਾਡਲ ਹੈ ਜੀ। ਇਹ ਮੂਹਰਲੀ ਪੁਤਲੀ ਹੈ, ਇਹ ਪਿਛਲਾ ਪਰਦਾ ਤੇ ਆਹ ਸਾਡਾ ਮੋਤੀਆ, ਆਹ ਮੋਤੀਆ। ਜਦੋਂ ਇਹ ਲੈਂਸ ਧੁੰਦਲਾ ਹੋ ਜਾਂਦਾ ਹੈ, ਪਾਰਦਰਸ਼ੀ ਤੋਂ ਹਟ ਕੇ ਧੁੰਦਲਾਪਣ ਆ ਜਾਂਦਾ ਹੈ, ਕਪਾਹ ਵਰਗੀਆਂ ਫੁੱਟੀਆਂ ਆ ਜਾਂਦੀਆਂ ਜਾਂ ਦੁਧੀਆ ਹੋ ਜਾਂਦਾ ਤਾਂ ਰੋਸ਼ਨੀ ਇਹਦੇ ਵਿੱਚੋਂ ਗੁਜ਼ਰ ਨਹੀਂ ਪਾਉਂਦੀ।
ਜੀ। ਹੂੰ।
ਪਹਿਲਾ ਸਵਾਲ ਤਾਂ ਇਹ ਹੁੰਦਾ ਕਿਉਂ ਹੈ?
ਤੇ ਇਸ ਤੋਂ ਪਹਿਲਾਂ ਡਾਕਟਰ ਸਾਹਿਬ ਇੱਕ ਜ਼ਰੂਰ ਦੱਸਿਓ, ਜਿਵੇਂ ਆਪਾਂ ਚਿੱਟੇ ਮੋਤੀ ਦੀ ਗੱਲ ਕੀਤੀ ਹੈ, ਕਾਲਾ ਮੋਤੀਆ ਇਸ ਤੋਂ ਕਿਵੇਂ ਭਿੰਨ ਹੈ ਜੀ?
ਕਾਲਾ ਮੋਤੀਆ ਕੋਈ ਕਾਲੀ ਚੀਜ਼ ਹੁੰਦੀ ਹੈ? ਅੱਖ ਦੇ ਵਿੱਚ ਇੱਕ ਤਰਲ ਹੁੰਦਾ, ਜਦੋਂ ਉਸ ਤਰਲ ਦਾ ਖੂਨ ਵੱਲ ਵਾਪਸ ਜਾਣ ਦਾ ਪ੍ਰਵਾਹ ਤੰਗ ਹੋ ਜੇ, ਵਾਪਸ ਨਾ ਜਾ ਸਕੇ, ਤਾਂ ਉਹ ਅੱਖ ਵਿੱਚ ਇਕੱਤਰ ਹੋ ਜਾਂਦਾ ਤੇ ਇਕੱਤਰ ਹੋਏ ਦਰਵ ਦਾ ਉਸ ਤਰਲ ਨਾਲ ਅੱਖ ਦਾ ਪ੍ਰੈਸ਼ਰ ਵੱਧ ਜਾਂਦਾ।
ਹੂੰ। ਜੀ।
ਵਧਿਆ ਹੋਇਆ ਪ੍ਰੈਸ਼ਰ ਬੜੀਆਂ ਹੀ ਸੂਖਮ ਨਾੜੀਆਂ ਨੂੰ ਕਮਜ਼ੋਰ ਕਰ ਦਿੰਦਾ ਤੇ ਮਾਰ ਦਿੰਦਾ।
ਹੂੰ। ਲੈਂਸ ਨੂੰ ਲੈ ਕੇ ਬੜੀਆਂ ਭ੍ਰਾਂਤੀਆਂ ਨੇ ਕਿ ਲੈਂਸ ਇੱਕ ਤਰ੍ਹਾਂ ਦਾ ਹੁੰਦਾ ਹੈ, ਕਿੰਨੀ ਤਰ੍ਹਾਂ ਦਾ ਹੁੰਦਾ ਹੈ। ਅਕਸਰ ਜੇਕਰ ਕੋਈ ਟ੍ਰੀਟਮੈਂਟ ਕਰਵਾ ਕੇ ਹਸਪਤਾਲ ਚੋਂ ਕਿਸੇ ਤੋਂ ਵੀ ਆਵੇ, ਉਹ ਕਹਿੰਦਾ ਜੀ ਲੈਂਸ ਪਵਾਇਆ ਹੈ, ਬਸ ਇਹ ਨਹੀਂ ਪਤਾ ਵੀ ਕਿਹੜਾ ਪਾਇਆ, ਕਿਸ ਤਰ੍ਹਾਂ ਪਾਇਆ ਹੈ।
ਫੁੱਲਾ ਵੀ ਬੜਾ, ਜੇ ਲੋਕ ਕਹਿੰਦੇ ਪਤਾ ਨਹੀਂ ਕੀ ਪਤਾ ਜੀ।
ਹੂੰ।
ਅੱਜ ਕੱਲ੍ਹ ਜਿਹੜੀਆਂ ਨਵੀਆਂ ਟੈਕਨੀਕਸ ਜਿਹਨਾਂ ਜਿਹਦੇ ਨਾਲ ਅਸੀਂ ਇਲਾਜ ਕਰਦੇ ਹਾਂ, ਉਹ ਲੇਜ਼ਰ ਵਗੈਰਾ ਨਾਲ ਇਹਦਾ ਇਲਾਜ ਹੁੰਦਾ ਬੜੇ ਅੱਛੇ ਢੰਗ ਨਾਲ।
ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਆਪਰੇਸ਼ਨ ਦੀ, ਜਾਂ ਜਿਵੇਂ ਲੇਜ਼ਰ ਦੇ ਨਾਲ ਆਪਾਂ ਆਪਰੇਸ਼ਨ ਕਰ ਦਿੱਤਾ ਤਾਂ ਬੜਾ ਸੌਖਾ ਤਰੀਕਾ ਤੁਸੀਂ ਦੱਸਿਆ ਹੈ ਕਿ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ, ਕੋਈ ਉਹਦੇ 'ਚ ਚੀਰਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਟੀਕਾ ਨਹੀਂ ਲੱਗਣਾ, ਹੈ ਨਾ? ਪਰ ਉਸ ਤੋਂ ਬਾਅਦ ਦੇ ਵਿੱਚ ਵੀ ਕਈ ਵਾਰ ਜਿਹੜੇ ਨੇ ਲੋਕ ਕਹਿ ਦਿੰਦੇ ਨੇ ਕਿ ਸਾਨੂੰ ਬੜੀਆਂ ਕੰਪਲਿਕੇਸ਼ਨਸ ਆਉਣੀਆਂ ਸ਼ੁਰੂ ਹੋ ਗਈਆਂ ਨੇ, ਉਹ ਕੀ ਕਾਰਨ ਹੋ ਸਕਦੇ ਨੇ?
ਜੇ ਤੁਸੀਂ ਆਪਦੀ ਸ਼ੂਗਰ ਤੇ ਕੰਟਰੋਲ ਨਹੀਂ ਰੱਖਿਆ, ਬਾਅਦ ਵਿੱਚ ਕੋਈ ਇਨਫੈਕਸ਼ਨ ਵਗੈਰਾ ਹੋ ਗਈ ਤਾਂ ਉਹ ਕੰਪਲੀਕੇਸ਼ਨ ਦਾ ਕਾਰਨ ਬਣ ਸਕਦਾ।
ਹੂੰ। ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਅਸੀਂ ਤੁਹਾਡੀ ਸਿਹਤ ਦਾ ਖਿਆਲ ਰੱਖਦੇ ਹਾਂ, ਸਿਹਤ ਨਾਲ ਜੁੜੀਆਂ ਸਮੱਸਿਆਵਾਂ ਦੇ ਉੱਤੇ ਅਕਸਰ ਚਰਚਾ ਕਰਦੇ ਹਾਂ ਤੇ ਤੁਹਾਡੀ ਮੁਲਾਕਾਤ ਮਾਹਰਾਂ ਦੇ ਨਾਲ ਕਰਵਾਉਣੇ ਆ ਜਿਹੜੇ ਤੁਹਾਨੂੰ ਨੁਕਤੇ ਦੱਸਦੇ ਨੇ, ਸੁਝਾਅ ਦਿੰਦੇ ਨੇ ਕਿ ਕਿਵੇਂ ਤੁਸੀਂ ਸਿਹਤਮੰਦ ਰਹਿ ਸਕਦੇ ਹੋ। ਅੱਜ ਇੱਕ ਵੱਖਰੇ ਵਿਸ਼ੇ ਉੱਤੇ ਗੱਲ ਕਰਾਂਗੇ, ਅੱਖਾਂ ਦੇ ਉੱਤੇ। ਅੱਖਾਂ ਮਹੱਤਵਪੂਰਨ ਸਰੀਰ ਦਾ ਅੰਗ ਨੇ ਜਿਨ੍ਹਾਂ ਨੂੰ ਦੇਖਣ ਵਾਸਤੇ ਪ੍ਰਮਾਤਮਾ ਨੇ ਸਾਨੂੰ ਲਗਾਇਆ ਹੈ, ਪਰ ਉਹਨਾਂ ਦੇ ਵਿੱਚ ਕਈ ਵਾਰ ਨੁਕਸ ਪੈ ਜਾਂਦਾ ਹੈ, ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ, ਕਈ ਵਾਰ ਕੁਦਰਤੀ ਤੌਰ ਤੇ ਤੇ ਕਈ ਵਾਰ ਅਸੀਂ ਆਪਣੇ ਆਪ ਵੀ ਉਹਨਾਂ ਸਮੱਸਿਆਵਾਂ ਨੂੰ ਸਹੇੜ ਲੈਂਦੇ ਹਾਂ।
ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਨੀ ਹੈ ਤੇ ਸਾਡੇ ਨਾਲ ਮੌਜੂਦ ਨੇ doctor P S Brar, Brar Eye Hospital ਦੇ ਐਮਡੀ ਸਾਹਿਬ ਨੇ। ਸਾਰਾ ਦਾਰੋਮਦਾਰ ਇਹਨਾਂ ਤੇ ਹੈ ਤੇ ਇੱਕ ਸੇਵਾ ਦਾ ਇਹਨਾਂ ਦੇ ਕੋਲੇ ਅਵਸਰ ਹੈ ਤੇ ਇਹ ਵੱਖ-ਵੱਖ ਮਰੀਜ਼ਾਂ ਨੂੰ ਵੱਖੋ ਵੱਖਰੇ ਤਰੀਕੇ ਦੇ ਨਾਲ ਜਿਹੜਾ ਟ੍ਰੀਟਮੈਂਟ ਦਿੰਦੇ ਨੇ ਤੇ ਉਹਨਾਂ ਨੂੰ ਠੀਕ ਕਰਦੇ ਨੇ। ਸੋ ਇਹਨਾਂ ਨੂੰ ਪ੍ਰਮਾਤਮਾ ਨੇ ਸ਼ਾਇਦ ਧਰਤੀ ਦੇ ਉੱਤੇ ਇਸੇ ਕਰਕੇ ਭੇਜਿਆ ਹੈ ਕਿ ਲੋਕਾਂ ਦੀ ਸੇਵਾ ਕਰਦੇ ਰਹਿਣ, ਤੇ ਅੱਜ ਅਸੀਂ ਤੁਹਾਡੇ ਰੂਬਰੂ ਉਹਨਾਂ ਨੂੰ ਕਰਵਾਉਣ ਜਾ ਰਹੇ ਹਾਂ। ਡਾਕਟਰ ਸਾਹਿਬ, ਬਹੁਤ-ਬਹੁਤ ਸਵਾਗਤ ਹੈ ਜੀ।
ਧੰਨਵਾਦ ਤੁਹਾਡਾ।
ਡਾਕਟਰ ਸਾਹਿਬ, ਜਿਸ ਤਰ੍ਹਾਂ ਦੇ ਨਾਲ ਤੁਸੀਂ ਇੱਕ ਵਿਸ਼ੇਸ਼ ਇਲਾਕੇ ਦੇ ਵਿੱਚ ਬੈਠ ਕੇ ਵੀ ਸੇਵਾ ਦੇ ਵਿੱਚ ਲੱਗੇ ਹੋਏ ਹੋ, ਵੱਡੀ ਗਿਣਤੀ ਦੇ ਵਿੱਚ ਮਰੀਜ਼ ਤੁਹਾਡੇ ਕੋਲ ਆਉਂਦੇ ਨੇ ਇੱਕ ਉਮੀਦ ਦੇ ਨਾਲ, ਤੇ ਉਹਨਾਂ ਦੀਆਂ ਉਮੀਦਾਂ ਦੇ ਉੱਤੇ ਵੀ ਸਾਰਾ ਜਿਹੜਾ ਸਟਾਫ ਹੈ ਤੁਹਾਡੇ ਹਸਪੀਟਲ ਦਾ ਉਹ ਖਰਾ ਉਤਰਦਾ ਵੀ ਹੈ। ਤੇ ਇਸ ਦੇ ਚੱਲਦਿਆਂ ਅੱਜ ਕੁਝ ਆਪਾਂ ਗੰਭੀਰ ਸਮੱਸਿਆਵਾਂ ਦੇ ਉੱਤੇ ਗੱਲ ਕਰਾਂਗੇ। ਇੱਕ ਤਾਂ ਇਹ ਕਿ ਮੋਤੀਆਬਿੰਦ, ਕਹਿਣ ਦੇ ਵਿੱਚ ਬੜਾ ਸੌਖਾ ਜਿਹਾ ਸ਼ਬਦ ਲੱਗਦਾ ਹੈ ਕਿ ਮੋਤੀਆਬਿੰਦ, ਪਰ ਇਹਦੇ ਜਿਹੜੇ ਨਤੀਜੇ ਨੇ ਉਹ ਕਿੰਨੇ ਕੁ ਖਤਰਨਾਕ ਹੋ ਸਕਦੇ ਨੇ, ਤੁਹਾਡੇ ਤੋਂ ਇਹ ਜਾਣਾਂਗੇ ਕਿ ਅਸਲ ਦੇ ਵਿੱਚ ਮੋਤੀਆਬਿੰਦ ਹੈ ਕੀ ਹੈ, ਤੇ ਉਸ ਤੋਂ ਬਾਅਦ ਦੇ ਵਿੱਚ ਜਿਵੇਂ ਅੱਗੇ ਉਹਦੀਆਂ ਕਿਸਮਾਂ ਨੇ ਉਹਦੇ ਬਾਰੇ ਵੀ ਗੱਲ ਕਰਾਂਗੇ। ਸਭ ਤੋਂ ਪਹਿਲਾਂ ਕਿ ਮੋਤੀਆਬਿੰਦ ਹੈ ਕੀ ਹੈ ਜੀ?
ਸਭ ਤੋਂ ਪਹਿਲਾਂ D five ਦੇ ਸਰੋਤਿਆਂ ਨੂੰ ਮੇਰੀ ਸਤਿਕਾਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ, ਆਦਾਬ।
ਜੀ।
ਸੋ ਧੰਨਵਾਦ ਕਿ ਤੁਹਾਡੇ ਰੂਬਰੂ ਅੱਜ ਮੈਨੂੰ ਤਮਾਮ ਸਰੋਤਿਆਂ ਦੇ ਦਰਪੇਸ਼ ਹੋਣ ਦਾ ਮੌਕਾ ਮਿਲਿਆ। ਆਪਾਂ ਚਿੱਟੇ ਮੋਤੀਏ ਬਾਰੇ ਗੱਲ ਕਰਨਾ ਕਰਨੀ ਹੈ ਕਿ ਚਿੱਟਾ ਮੋਤੀਆ ਹੁੰਦਾ ਕੀ ਹੈ, ਆਉਂਦਾ ਕਿਉਂ ਹੈ ਤੇ ਇਹਦਾ ਹੱਲ ਕੀ ਕਰਨਾ।
ਜੀ ਹੂੰ ਹੂੰ
ਮੋਤੀਆ ਹਰ ਅੱਖ ਦੇ ਵਿੱਚ ਹੁੰਦਾ ਹੈ, ਇਹ ਪਰਮਾਤਮਾ ਨੇ ਬਣਾ ਕੇ ਭੇਜਿਆ।
ਜੀ।
ਮੋਤੀਏ ਦਾ ਕੰਮ ਹੁੰਦਾ ਬਾਹਰਲੇ ਦ੍ਰਿਸ਼ ਨੂੰ ਅੱਖਾਂ ਦੇ ਪਰਦੇ ਉੱਤੇ ਫੋਕਸ ਕਰਨਾ।
ਜੀ।
ਇੱਕ ਸੈਕਿੰਡ ਲਈ ਮੈਂ ਤੁਹਾਨੂੰ ਦਿਖਾਉਣਾ, ਇਹ ਅੱਖ ਦਾ ਮਾਡਲ ਹੈ ਜੀ, ਇਹ ਮੂਹਰਲੀ ਪੁਤਲੀ ਹੈ, ਇਹ ਪਿਛਲਾ ਪਰਦਾ ਤੇ ਆਹ ਸਾਡਾ ਮੋਤੀਆ, ਆਹ ਮੋਤੀਆ।
ਜੀ।
ਇਹ ਬਾਹਰੋਂ ਆਏ ਦ੍ਰਿਸ਼ ਨੂੰ ਅੱਖ ਵਿੱਚ ਫੋਕਸ ਕਰਕੇ ਪਰਦੇ ਤੇ ਪਾਉਂਦਾ, ਜਸਟ ਜਿਵੇਂ ਬਿਲਕੁਲ ਸਿਨੇਮੇ ਹਾਲ ਦੀ ਸਕਰੀਨ ਦੇ ਉੱਤੇ ਪ੍ਰੋਜੈਕਟਰ ਦਾ ਲੈਂਸ ਫਿਲਮ ਨੂੰ ਪਰਦੇ ਉੱਤੇ ਫੋਕਸ ਕਰਦਾ ਹੈ।
ਜੀ।
ਸੋ ਜਦੋਂ ਇਹ ਲੈਂਸ ਧੁੰਦਲਾ ਹੋ ਜਾਂਦਾ ਹੈ, ਪਾਰਦਰਸ਼ੀ ਤੋਂ ਹਟ ਕੇ ਧੁੰਦਲਾਪਣ ਆ ਜਾਂਦਾ ਹੈ, ਕਪਾਹ ਵਰਗੀਆਂ ਫੁੱਟੀਆਂ ਆ ਜਾਂਦੀਆਂ ਜਾਂ ਦੁਧੀਆ ਹੋ ਜਾਂਦਾ, ਤਾਂ ਰੋਸ਼ਨੀ ਇਹਦੇ ਵਿੱਚੋਂ ਗੁਜ਼ਰ ਨਹੀਂ ਪਾਉਂਦੀ, ਤਾਂ ਇਹ ਚਿੱਟਾ ਹੋ ਜਾਂਦਾ।
ਜੀ। ਹੂੰ ਹੂੰ
ਫਿਰ ਉਦੋਂ ਸਾਨੂੰ ਇਹ ਬਦਲਣਾ ਪੈਂਦਾ ਹੈ, ਹੋ ਨਹੀਂ ਤਾਂ ਰੋਸ਼ਨੀ ਪਰਦੇ ਤੇ ਪਹੁੰਚ ਨਹੀਂ ਪਾਏਗੀ।
ਜੀ। ਹੂੰ
ਸਮਝ ਲਓ ਸਾਡੇ ਪ੍ਰੋਜੈਕਟਰ ਵਾਲੇ ਲੈਂਸ ਦੇ ਉੱਤੇ ਧੱਬੇ ਪੈ ਗਏ ਜਾਂ ਪ੍ਰੋਜੈਕਟਰ ਵਾਲਾ ਲੈਂਸ ਸਾਡਾ ਧੁੰਦਲਾ ਹੋ ਗਿਆ।
ਜੀ।
ਹੁਣ ਸਵਾਲ ਇਹ ਹੈ ਕਿ ਧੁੰਦਲਾ ਹੁੰਦਾ ਕਿਉਂ ਹੈ ਜੀ?
ਬਿਲਕੁਲ ਜੀ।
ਪਹਿਲਾ ਸਵਾਲ ਤਾਂ ਇਹ ਹੁੰਦਾ ਕਿਉਂ ਹੈ?
ਹੂੰ
ਸਭ ਤੋਂ ਪਹਿਲਾ ਤੇ ਵੱਡਾ ਕਾਰਨ ਤਾਂ ਇਹਦਾ ਉਮਰ ਹੈ ਜੀ, ਉਮਰ।
ਹੂੰ
ਜਿਵੇਂ ਆਪਣੀ ਉਮਰ ਨਾਲ ਵਾਲ ਚਿੱਟੇ ਹੋ ਜਾਂਦੇ ਆ, ਚਿਹਰੇ ਤੇ ਝੁਰੜੀਆਂ ਪੈ ਜਾਂਦੀਆਂ, ਸਿਮਿਲਰਲੀ ਇਹ ਵੀ ਆਪਦੀ ਉਮਰ ਹੰਢਾ ਕੇ ਕਿਸੇ ਦਾ ਪਹਿਲਾਂ ਕਿਸੇ ਦਾ ਪਿੱਛੋਂ ਇਹ ਬੱਗਾ ਹੋਣਾ ਸ਼ੁਰੂ ਹੋ ਜਾਂਦਾ, ਤਾਂ ਸਾਨੂੰ ਕੱਢਣਾ ਪੈਂਦਾ।
ਹੂੰ
ਹੋਰ ਵੱਡੇ ਬਿਮਾਰੀਆਂ ਵੀ ਇਹਦਾ ਕਾਰਨ ਨੇ, ਸ਼ੂਗਰ ਵੀ ਇਹਦਾ ਕਾਰਨ ਹੈ, ਸੱਟਾਂ ਵੀ ਇਹਦਾ ਕਾਰਨ ਨੇ, ਸਪੈਸ਼ਲ ਟਾਈਪ ਦੇ ਅਲਟਰਾਵਾਇਲਟ ਲਾਈਟ ਨੂੰ ਲਾਈਟ ਨੂੰ ਪ੍ਰੋਲੋਂਗਡ ਐਕਸਪੋਜ਼ਰ ਵੀ ਇਹਦਾ ਕਾਰਨ ਹੈ, ਬੜੇ ਕਾਰਨ ਨੇ।
ਹੂੰ ਹੂੰ
ਸਭ ਤੋਂ ਵੱਡਾ ਕਾਰਨ ਉਮਰ ਤੇ ਉਸ ਇਨਸਾਨ ਦੀ ਆਪਦੀ ਜੈਨੇਟਿਕਸ, ਯਾਨੀ ਕਿ ਉਹਦੀ ਆਪਦੀ ਵਿਰਾਸਤ, ਉਹ ਆਪਦੇ ਕਿਹੜੇ ਜਿੰਸਾਂ ਨੂੰ ਲੈ ਕੇ ਪੈਦਾ ਹੋਇਆ, ਮਾਂ-ਬਾਪ ਤੋਂ, ਦਾਦਿਆਂ ਤੋਂ ਕੀ ਜਿੰਸ ਲੈ ਕੇ ਆਇਆ। ਸੋ ਇਹਨਾਂ ਸਾਰੀਆਂ ਗੱਲਾਂ ਦੇ ਆਧਾਰ ਤੋਂ ਹੁੰਦਾ ਸਫੇਦ ਮੋਤੀਆ।
ਹੂੰ ਜੀ।
ਜਦੋਂ ਮੋਤੀਆ ਸਫੇਦ ਹੋ ਜਾਂਦਾ, ਤੁਹਾਨੂੰ ਦਿਸਣਾ ਧੁੰਦਲਾ ਹੋਣ ਲੱਗ ਜਾਂਦਾ, ਅੱਡ ਅੱਡ ਤਰ੍ਹਾਂ ਦੇ ਲੱਛਣ ਆਉਣ ਲੱਗ ਜਾਂਦੇ ਆ।
ਹੂੰ
ਕਈਆਂ ਨੂੰ ਰਾਤ ਨੂੰ ਧੁੰਦਲਾ ਦਿਸਦਾ, ਦਿਨੇ ਧੁੱਪੇ ਚੰਗਾ ਦਿਸਦਾ, ਕਈਆਂ ਨੂੰ ਧੁੱਪੇ ਘੱਟ ਦਿਸਦਾ, ਸ਼ਾਮ ਨੂੰ ਚੰਗਾ ਦਿਸਦਾ।
ਹੂੰ
ਇਹ ਨਿਰਭਰ ਕਰਦਾ ਕਿ ਮੋਤੀਆ ਮੋਤੀਏ ਦੀ ਸਫੇਦੀ ਮੋਤੀਏ ਦੇ ਕਿਹੜੇ ਹਿੱਸੇ 'ਚ ਸ਼ੁਰੂ ਹੋਈ ਹੈ, ਉਹਦੇ ਹਿਸਾਬ ਨਾਲ।
ਜੀ।
ਕਈਆਂ ਨੂੰ ਰਾਤ ਨੂੰ ਬਿਜਲੀ ਦੀਆਂ ਲਾਈਟਾਂ ਬੜੀਆਂ ਫੈ ਫੈਲਦੀਆਂ, ਕਈਆਂ ਨੂੰ ਲਾਈਟਾਂ ਦੇ ਦੁਆਲੇ ਰੰਗ ਬਰੰਗੇ ਗੋਲ ਚੱਕਰ ਨਜ਼ਰ ਆਉਣ ਲੱਗ ਜਾਂਦੇ ਨੇ, ਕਈਆਂ ਨੂੰ ਲਾਈਟਾਂ ਫਟਣ ਲੱਗ ਜਾਂਦੀਆਂ, ਕਈਆਂ ਨੂੰ ਲਾਈਟਾਂ ਦੋ ਦੋ ਤਿੰਨ ਤਿੰਨ ਨਜ਼ਰ ਆਉਣ ਲੱਗ ਜਾਂਦੀਆਂ।
ਹੂੰ ਜੀ। ਹੂੰ
ਅੱਡ ਅੱਡ ਤਰ੍ਹਾਂ ਦੇ ਲੱਛਣ ਹੁੰਦੇ। ਸੋ ਜਦੋਂ ਵੀ ਇੱਦਾਂ ਦੇ ਲੱਛਣ ਪੈਦਾ ਹੋਣ ਤਾਂ ਸਾਡੀ ਰਾਏ ਹੁੰਦੀ ਹੈ ਕਿ ਮਾਹਰਾਂ ਦੇ ਕੋਲ ਜਾਓ, ਮਾਹਰਾਂ ਨੂੰ ਪੁੱਛੋ ਜੀ ਕੀ ਕਾਰਨ ਹੈ, ਕਿ ਮੇਰਾ ਮੋਤੀਆ ਤਾਂ ਨਹੀਂ ਕਿਤੇ ਸਫੇਦ ਹੋ ਰਿਹਾ।
ਹੂੰ ਹੂੰ
ਤਾਂ ਮਾਹਰਾਂ ਨੇ ਤੁਹਾਨੂੰ ਦੇਖ ਕੇ ਦੱਸ ਦੇਣਾ। ਮੰਨ ਲਓ ਮੋਤੀਆ ਸਫੇਦ ਹੋਇਆ ਹੈ ਤਾਂ ਤਾਂ ਇਹਦਾ ਇੱਕਮਾਤਰ ਹੱਲ ਅੱਜ ਦੀ ਤਾਰੀਖ ਦੇ ਵਿੱਚ ਮੋਤੀਏ ਦਾ ਬਦਲਣਾ ਹੈ।
ਹੂੰ
ਮੋਤੀ ਨੂੰ ਕੱਢ ਦੇਣਾ, ਇਹਦੀ ਥਾਂ ਤੇ ਨਵਾਂ ਪਾ ਦੇਣਾ।
ਜੀ।
ਨਵਾਂ ਪਾਉਣ ਦੇ ਹੁਣ ਨਵੇਂ ਨਵੇਂ ਟੈਕਨੀਕਸ ਆ ਗਈਆਂ ਜੀ।
ਬਿਲਕੁਲ।
ਸੋ ਅੱਜ ਕੱਲ੍ਹ ਜਿਹੜੀਆਂ ਨਵੀਆਂ ਟੈਕਨੀਕਸ ਜਿਹਨਾਂ ਜਿਹਦੇ ਨਾਲ ਅਸੀਂ ਇਲਾਜ ਕਰਦੇ ਹਾਂ, ਉਹ ਲੇਜ਼ਰ ਵਗੈਰਾ ਨਾਲ ਇਹਦਾ ਇਲਾਜ ਹੁੰਦਾ ਬੜੇ ਅੱਛੇ ਢੰਗ ਨਾਲ,
ਜੀ।
ਬਲੇਡ ਨਾਲ ਵੀ, ਬਿਨਾਂ ਬਲੇਡ ਵੀ ਇਹਦਾ ਇਲਾਜ ਹੋ ਜਾਂਦਾ।
ਬਿਲਕੁਲ। ਹੂੰ
ਔਰ ਇਹ ਸਾਰਾ ਆਪਰੇਸ਼ਨ ਅੱਜ ਕੱਲ੍ਹ ਪੰਜ ਸੱਤ ਮਿੰਟਾਂ 'ਚ ਹੀ ਹੋ ਜਾਂਦਾ ਹੈ, ਪੰਜ ਸੱਤ ਦਸ ਮਿੰਟ 'ਚ ਇਹਦਾ ਇਲਾਜ ਹੋ ਜਾਂਦਾ।
ਜੀ।
ਕੋਈ ਟੀਕਾ ਨਹੀਂ ਲਾਉਣਾ ਪੈਂਦਾ ਜੀ, ਕੋਈ ਟਾਂਕਾ ਨਹੀਂ ਲਾਉਣਾ ਪੈਂਦਾ ਜੀ, ਕੋਈ ਪੱਟੀ ਨਹੀਂ ਕਰਨੀ ਪੈਂਦੀ ਜੀ।
ਹੂੰ
ਤੇ ਮਰੀਜ਼, ਜੋ ਕੁਝ ਮੈਂ ਕਹਿ ਰਿਹਾ, ਇਹ ਸੌ ਚੋਂ ਪਚਾਨਵੇਂ ਮਰੀਜ਼ਾਂ ਤੇ ਲਾਗੂ ਹੈ।
ਜੀ।
ਤਾਂ ਮਰੀਜ਼ ਆਪਰੇਸ਼ਨ ਕਰਾ ਕੇ ਨਾਲ ਦੀ ਨਾਲ ਉੱਠ ਕੇ ਘਰ ਚਲਾ ਜਾਂਦਾ, ਅਗਲੇ ਦਿਨ ਤੋਂ ਆਪਦੀ ਰੋਜ਼ਮਰਰਾ ਦੀ ਕਿਰਿਆ ਤੇ ਵਾਪਸ ਪਹੁੰਚ ਜਾਂਦਾ।
ਜੀ।
ਸੋ ਇੰਨਾ ਸੌਖਾ ਇਲਾਜ ਹੋ ਗਿਆ।
ਹੂੰ
ਤੇ ਨਾਲ ਦੀ ਨਾਲ ਮੈਂ ਸਾਰਾ ਕੁਝ ਦੱਸ ਰਿਹਾ ਕਿ ਨਾਲ ਦੀ ਨਾਲ ਹੈ ਕਿ ਅਗਲਾ ਸਵਾਲ ਆਉਂਦਾ ਕਿ ਆਪਾਂ ਲੈਂਸ ਕਿੱਦਾਂ ਦੇ ਪਾਉਣੇ ਨੇ।
ਬਿਲਕੁਲ। ਤੇ ਇਸ ਤੋਂ ਪਹਿਲਾਂ ਡਾਕਟਰ ਸਾਹਿਬ ਇੱਕ ਜ਼ਰੂਰ ਦੱਸਿਓ, ਜਿਵੇਂ ਆਪਾਂ ਚਿੱਟੇ ਮੋਤੀ ਦੀ ਗੱਲ ਕੀਤੀ ਹੈ, ਕਾਲਾ ਮੋਤੀ ਇਸ ਤੋਂ ਕਿਵੇਂ ਭਿੰਨ ਹੈ ਜੀ?
ਕਾਲਾ ਮੋਤੀਆ ਕੋਈ ਕਾਲੀ ਚੀਜ਼ ਹੁੰਦੀ ਹੋਈ ਨਹੀਂ।
ਹੂੰ
ਕਾਲਾ ਮੋਤੀਆ ਕੋਈ ਕਾਲੀ ਚੀਜ਼ ਨਹੀਂ।
ਜੀ।
ਚਿੱਟਾ ਮੋਤੀਆ ਤਾਂ ਉਸ ਗਿਟਕ ਦਾ ਸਫੇਦ ਹੋਣਾ ਜੀ।
ਹਾਂਜੀ।
ਆ ਮੋਤੀਆ ਸੀਗਾ, ਇਹ ਸਫੇਦ ਹੋ ਗਿਆ, ਇਹਨੂੰ ਚਿੱਟਾ ਕਹਿਣ ਲੱਗ ਗਏ।
ਹੂੰ ਹੂੰ
ਕੋਈ ਕਾਲਾ ਮੋਤੀਆ ਨਹੀਂ ਅੱਖ 'ਚ ਬੈਠਾਗਾ।
ਹੂੰ
ਜਦੋਂ ਅੱਖ ਦਾ ਪ੍ਰੈਸ਼ਰ ਵੱਧ ਜਾਏ, ਜਿਸ ਤਰ੍ਹਾਂ ਕਾਰ ਦੇ ਟਾਇਰ ਦਾ ਪ੍ਰੈਸ਼ਰ ਪੱਚੀ ਦੀ ਬਜਾਏ ਪੈਂਹਠ ਹੋ ਜਾਏ, ਸੱਠ ਹੋ ਜਾਏ, ਜਦੋਂ ਅੱਖ ਦਾ ਪ੍ਰੈਸ਼ਰ ਵੱਧ ਜਾਏ ਤਾਂ ਉਸ ਵਧੇ ਹੋਏ ਪ੍ਰੈਸ਼ਰ ਦੇ ਨਾਲ ਅੱਖ ਦੀ ਪਿਛਲੀ ਨਾੜੀ ਪ੍ਰਭਾਵਿਤ ਹੋ ਜਾਏ ਤੇ ਨਜ਼ਰ ਪ੍ਰਭਾਵਿਤ ਹੋ ਜਾਏ, ਤੇ ਇਹਨਾਂ ਸ਼ਿਕਾਇਤਾਂ ਦੇ ਸੁਮੇਲ ਨੂੰ ਕਾਲਾ ਮੋਤੀਆ ਕਹਿੰਦੇ ਆ।
ਹੂੰ ਹੂੰ ਜੀ।
ਅੱਖ ਦੇ ਵਿੱਚ ਇੱਕ ਤਰਲ ਹੁੰਦਾ ਜਿਹੜਾ ਅੱਖ ਦੇ ਇੱਕ ਹਿੱਸੇ, ਖੂਨ ਦੇ ਵਿੱਚੋਂ ਅੱਖ ਦੇ ਇੱਕ ਹਿੱਸੇ ਵਿੱਚ ਆਉਂਦਾ, ਅੱਖ ਦਾ ਸਰਕਲ ਕੱਢਦਾ, ਚੱਕਰ ਕੱਢਦਾ, ਅੱਖ ਦੇ ਵੱਖਰੇ ਵੱਖਰੇ ਹਿੱਸਿਆਂ ਨੂੰ ਖੁਰਾਕ ਪਹੁੰਚਾਉਂਦਾ ਤੇ ਵਾਪਸ ਖੂਨ 'ਚ ਮੁੜ ਜਾਂਦਾ।
ਹੂੰ
ਜਦੋਂ ਉਸ ਤਰਲ ਦਾ ਖੂਨ ਵੱਲ ਵਾਪਸ ਜਾਣ ਦਾ ਪ੍ਰਵਾਹ ਤੰਗ ਹੋ ਜੇ, ਵਾਪਸ ਨਾ ਜਾ ਸਕੇ, ਤਾਂ ਉਹ ਅੱਖ ਵਿੱਚ ਇਕੱਤਰ ਹੋ ਜਾਂਦਾ ਤੇ ਇਕੱਤਰ ਹੋਏ ਦਰਵ ਦਾ ਉਸ ਤਰਲ ਨਾਲ ਅੱਖ ਦਾ ਪ੍ਰੈਸ਼ਰ ਵੱਧ ਜਾਂਦਾ।
ਹੂੰ ਜੀ।
ਵਧਿਆ ਹੋਇਆ ਪ੍ਰੈਸ਼ਰ ਬੜੀਆਂ ਹੀ ਸੂਖਮ ਨਾੜੀਆਂ ਨੂੰ ਕਮਜ਼ੋਰ ਕਰ ਦਿੰਦਾ ਤੇ ਮਾਰ ਦਿੰਦਾ, ਔਰ ਉਹ ਜਿਹੜੀ ਉਸ ਚੀਜ਼ ਨੂੰ ਕਾਲਾ ਮੋਤੀਆ ਕਹਿੰਦੇ ਆ।
ਹੂੰ ਜੀ। ਜੀ।
ਔਰ ਉਹ ਜ਼ਿਆਦਾ ਖਤਰਨਾਕ ਹੈ, ਕਿਉਂ ਕਾਲੇ ਮੋਤੀ ਨੂੰ ਜੇ ਟਾਈਮ ਸਿਰ ਨਾ ਇਲਾਜ ਨਾ ਕੀਤਾ ਜਾਵੇ ਤਾਂ ਕਾਲੇ ਮੋਤੀਏ ਨਾਲ ਮਰੀਆਂ ਹੋਈਆਂ ਨਸਾਂ ਮੁੜ ਠੀਕ ਨਹੀਂ ਹੁੰਦੀਆਂ ਹੈਗੀਆਂ।
ਜੀ।
ਸੋ ਕਾਲੇ ਮੋਤੀ ਦਾ ਇਲਾਜ ਤਾਂ ਵਕਤ ਸਿਰ ਕਰਨਾ ਬਹੁਤ ਜ਼ਰੂਰੀ ਹੈ।
ਜੀ। ਤੇ ਡਾਕਟਰ ਸਾਹਿਬ, ਇੱਕ ਸਾਡੇ ਦਰਸ਼ਕਾਂ ਦਾ ਵੀ ਸਵਾਲ ਅਕਸਰ ਹੁੰਦਾ ਹੈ ਜਾਂ ਅਕਸਰ ਜਦੋਂ ਚਰਚਾ ਛਿੜਦੀ ਹੈ, ਲੈਂਸ ਨੂੰ ਲੈ ਕੇ ਬੜੀਆਂ ਭ੍ਰਾਂਤੀਆਂ ਨੇ ਕਿ ਲੈਂਸ ਇੱਕ ਤਰ੍ਹਾਂ ਦਾ ਹੁੰਦਾ ਹੈ, ਕਿੰਨੀ ਤਰ੍ਹਾਂ ਦਾ ਹੁੰਦਾ ਹੈ। ਅਕਸਰ ਜੇਕਰ ਕੋਈ ਟ੍ਰੀਟਮੈਂਟ ਕਰਵਾ ਕੇ ਹਸਪਤਾਲ ਚੋਂ ਕਿਸੇ ਚੋਂ ਵੀ ਆਵੇ, ਉਹ ਕਹਿੰਦਾ ਜੀ ਲੈਂਸ ਪਵਾਇਆ ਹੈ, ਬਸ ਇਹ ਨਹੀਂ ਪਤਾ ਵੀ ਕਿਹੜਾ ਪਾਇਆ ਹੈ, ਕਿਸ ਤਰ੍ਹਾਂ ਪਾਇਆ ਹੈ। ਉਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰਿਓ।
ਓਲਾ ਵੀ ਬੜਾ ਹੈ, ਜਿਵੇਂ ਲੋਕ ਕਹਿੰਦੇ ਪਤਾ ਨਹੀਂ ਕੀ ਪਤਾ ਜੀ।
ਹੂੰ ਹੂੰ
ਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਦਾ, ਸਾਡੇ ਕੋਲੇ ਹੁਣ ਆਪਾਂ ਰੋਜ਼ ਦੇਖਦੇ ਹਾਂ ਫਾਸਲੇ ਕਿਹੜੇ ਕਿਹੜੇ, ਕਿੱਥੇ ਕਿੱਥੇ ਦੇਖਣਾ।
ਹੂੰ
ਇੱਕ ਤਾਂ ਦੂਰ, ਇੱਕ ਨੇੜੇ ਅਖਬਾਰ ਪੜ੍ਹਨਾ, ਇੱਕ ਕੰਪਿਊਟਰ ਵਗੈਰਾ ਤੇ ਕੰਮ ਕਰਨਾ, ਅੱਧ ਵਿਚਾਲੇ ਜਿਹਨੂੰ ਇੰਗਲਿਸ਼ ਵਿੱਚ ਇੰਟਰਮੀਡੀਏਟ ਕਹਿੰਦੇ ਆ, ਡਿਸਟੈਂਸ, ਨੀਅਰ ਐਂਡ ਇੰਟਰਮੀਡੀਏਟ।
ਹੂੰ ਹੂੰ
ਆਮ ਤੌਰ ਤੇ ਜਿਹੜੇ ਪਹਿਲਾਂ ਲੈਂਸ ਪਾਏ ਜਾਂਦੇ ਸੀ ਉਹ ਡਿਸਟੈਂਸ ਵਾਲੇ ਲੈਂਸ ਹੁੰਦੇ ਸੀਗੇ।
ਹੂੰ
ਹੁਣ ਸਾਇੰਸ ਨੇ ਤਰੱਕੀ ਕਰ ਲਈ ਹੈ, ਹੁਣ ਐਸੇ ਲੈਂਸ ਵੀ ਆ ਗਏ ਜਿਹੜੇ ਨੇੜੇ ਦਿਖਾਉਂਦੇ ਨੇ ਤੇ ਇੰਟਰਮੀਡੀਏਟ ਵੀ ਨਾਲ ਦਿਖਾਉਂਦੇ ਨੇ।
ਹੂੰ
ਕਈ ਲੈਂਸ ਦੂਰ ਤੇ ਇੰਟਰਮੀਡੀਏਟ ਦਿਖਾਉਂਦੇ ਨੇ।
ਹੂੰ
ਅੱਡ ਅੱਡ ਤਰ੍ਹਾਂ ਦੇ ਲੈਂਸ ਉਪਲਬਧ ਨੇ।
ਜੀ।
ਸੋ ਅੱਡ ਅੱਡ ਤਰ੍ਹਾਂ ਦੇ ਲੈਂਸ ਪਾਏ ਜਾ ਸਕਦੇ ਨੇ। ਫਿਰ ਟੈਸਟ ਕਰਨ ਤੋਂ ਪਹਿਲਾਂ ਜਦੋਂ ਵੀ ਅਸੀਂ ਮਰੀਜ਼ ਸਾਡੇ ਕੋਲ ਆਉਂਦਾ, ਅਸੀਂ ਉਹਦੀ ਅੱਖ ਦਾ ਅਧਿਐਨ ਕਰਦੇ ਹਾਂ, ਅੱਖ ਦੀ ਸ਼ੇਪ ਦੇਖਦੇ ਹਾਂ, ਮੂਹਰਲੀ ਕਾਕੀ ਦੀ ਗੋਲਾਈ ਚੈੱਕ ਕਰਦੇ ਹਾਂ, ਗੋਲਾਈ 'ਚ ਕੋਈ ਅਸਮਾਨਤਾ ਤਾਂ ਨਹੀਂ, ਭਾਵ ਕੋਈ ਸਿਲੰਡਰੀਕਲ ਨੰਬਰ ਤਾਂ ਨਹੀਂ, ਇਹਨੂੰ ਵੀ ਚੈੱਕ ਕਰਦੇ ਹਾਂ।
ਹੂੰ ਜੀ। ਹੂੰ ਜੀ।
ਫਿਰ ਦੇਖਦੇ ਹਾਂ ਇਸ ਅੱਖ ਨੂੰ ਕਿਹੜਾ ਲੈਂਸ ਚਾਹੀਦਾ ਹੈ, ਇਸ ਅੱਖ ਦੇ ਕਿਹੜਾ ਲੈਂਸ ਅਨੁਕੂਲ ਹੈ, ਉਹਦੇ ਮੁਤਾਬਕ ਫੈਸਲਾ ਕਰਦੇ ਹਾਂ।
ਹੂੰ ਜੀ।
ਫਿਰ ਮਰੀਜ਼ ਨਾਲ ਗੱਲ ਕਰਦੇ ਹਾਂ, ਅੱਡ ਅੱਡ ਲੈਂਸਾਂ ਬਾਰੇ ਡਿਸਕਸ਼ਨ ਹੁੰਦੀ, ਉਹਦੀ ਕੀਮਤ ਬਾਰੇ ਤੈਅ ਹੁੰਦਾ, ਉਹਨੂੰ ਦੱਸਿਆ ਜਾਂਦਾ।
ਹੂੰ
ਅੱਜ ਕੱਲ੍ਹ ਦੇ ਟੈਸਟਾਂ 'ਚ ਪਹਿਲਾਂ ਪਤਾ ਲੱਗ ਜਾਂਦਾ ਕਿ ਇੰਨੀ ਕੁ ਨਿਗਾਹ ਆਏਗੀ ਜੀ ਪਹਿਲਾਂ ਹੀ, ਤੇ ਉਹਦੇ ਵਿੱਚੋਂ ਕਿੰਨੀ ਨਿਗਾਹ ਐਨਕ ਨਾਲ ਆਉਣੀ ਹੈ, ਕਿੰਨੀ ਨੰਗੀ ਅੱਖ ਨਾਲ ਆਉਣੀ ਹੈ, ਪਹਿਲਾਂ ਪਤਾ ਲੱਗ ਜਾਂਦਾ।
ਜੀ। ਜੀ।
ਆਹ ਲੈਂਸ ਪਾਵਾਂ ਤਾਂ ਇੰਨੀ ਐਨਕ ਲੱਗੇਗੀ, ਆਹ ਲੈਂਸ ਪਾਵਾਂ ਤਾਂ ਇੰਨੀ ਐਨਕ ਲੱਗੇਗੀ, ਆਹ ਲੈਂਸ ਪਾਵਾਂ ਤਾਂ ਬਿਲਕੁਲ ਹੀ ਐਨਕ ਨਹੀਂ ਲੱਗੇਗੀ।
ਜੀ।
ਸੋ ਉਹਦੇ ਆਧਾਰ ਤੇ ਫੈਸਲਾ ਹੁੰਦਾ। ਆਮ ਤੌਰ ਤੇ ਦੂਰ ਤੇ ਇੰਟਰਮੀਡੀਏਟ ਦੇ ਲੈਂਸ ਹਮੇਸ਼ਾ ਦੂਰ ਦੇ ਨਜ਼ਰ ਦੀ ਕੋਈ ਪ੍ਰੋਬਲਮ ਨਹੀਂ ਹੁੰਦੀ। ਜਿਹੜੇ ਨੇੜੇ ਦੇ ਲੈਂਸ ਹੈ, ਕੋਈ ਕੋਈ ਮਨੁੱਖ ਸ਼ਿਕਾਇਤ ਕਰਦਾ, ਜਦੋਂ ਜੀ ਮੈਂ ਰਾਤ ਨੂੰ ਬਲਬ ਵੱਲ ਦੇਖਦਾ ਜਾਂ ਕਾਰ ਦੀ ਲਾਈਟ ਵੱਲ ਦੇਖਦਾ ਨਾ ਜੀ, ਤਾਂ ਮੈਨੂੰ ਸਰਕਲ ਨਜ਼ਰ ਆਉਂਦੇ ਆ।
ਹੂੰ ਜੀ।
ਇਹ ਜਿਹੜੇ ਸਰਕਲ ਆ, ਇਹਨਾਂ ਦੀ ਤਿੰਨ ਚਾਰ ਮਹੀਨੇ 'ਚ ਆਦਤ ਬ੍ਰੇਨ ਨੂੰ ਪੈ ਜਾਂਦੀ ਹੈ।
ਹੂੰ
ਪਰ ਫਿਰ ਵੀ ਸਾਡਾ ਦੱਸਣਾ ਫਰਜ਼ ਹੁੰਦਾ, ਜੇ ਤੁਸੀਂ ਜ਼ਿਆਦਾ ਨਾਈਟ ਡਰਾਈਵਿੰਗ ਵਗੈਰਾ ਕਰਦੇ ਹੋ, ਸਾਰਾ ਦਿਨ ਰਾਤ ਨੂੰ ਜ਼ਿਆਦਾ ਬਾਹਰ ਰਹਿੰਦੇ ਹੋ, ਤਾਂ ਸਰਕਲ ਤੋਂ ਜੇ ਮਨ ਤੋਂ ਪਰੇਸ਼ਾਨ ਹੋਵੋਗੇ, then you may not go for this trifocal or multifocal lens, you may go for ਡਿਸਟੈਂਸ ਲੈਂਸ ਜਾਂ ਡਿਸਟੈਂਸ ਤੇ ਇੰਟਰਮੀਡੀਏਟ ਵਾਲੇ ਲੈਂਸ ਤੁਸੀਂ ਕੋਈ ਵੀ ਪਵਾ ਸਕਦੇ ਹੋ।
ਹੂੰ ਹੂੰ
ਅਗਲਾ ਸਵਾਲ ਜਿਹੜਾ ਤੁਹਾਡਾ ਬੜਾ ਜ਼ਰੂਰੀ ਹੈ, ਮੈਂ ਉੱਥੇ ਆਉਣਾ, ਕਿਹੜਾ ਲੈਂਸ ਪਾਤਾ ਜੀ, ਪਤਾ ਨਹੀਂ ਲੱਗਿਆ।
ਜੀ। ਹੂੰ
ਇਹ ਮੈਂ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਇਹ ਅੱਖ ਦੇ ਲੈਂਸ ਦੀ ਇਹੀ ਖੂਬੀ ਹੈ।
ਹੂੰ
ਇਹ ਗੋਡੇ ਵਿੱਚ ਗੋਡਾ ਕਿਹੜਾ ਪਾਤਾ ਜਾਂ ਹਾਰਟ ਦੇ ਅੰਦਰ ਕਿਹੜਾ, ਇਹ ਉਹ ਚੀਜ਼ ਨਹੀਂ ਹੈ, ਇਹਦਾ ਸਾਹਮਣੇ ਪਿਆ ਸਾਰੀ ਉਮਰ ਦਿਸ ਹੀ ਜਾਣਾ।
ਹੂੰ ਜੀ।
ਅੱਖ ਦੇ ਵਿੱਚ ਇੱਕ ਤੁਪਕਾ ਦਵਾਈ ਪਾਵਾਂਗੇ, ਮਸ਼ੀਨ ਤੇ ਬਿਠਾਵਾਂਗੇ, ਉਦੋਂ ਹੀ ਦਿਸ ਜਾਏਗਾ ਲੈਂਸ ਜੀ, ਇਹ ਦੂਰ ਵਾਲਾ ਲੈਂਸ ਹੈ ਜਾਂ ਇਹ ਨੇੜੇ ਵਾਲਾ ਲੈਂਸ ਹੈ ਜਾਂ ਇਹ ਸਿਲੰਡਰੀਕਲ ਨੰਬਰ ਨੂੰ ਠੀਕ ਕਰਨ ਵਾਲਾ ਲੈਂਸ ਹੈ, ਜਾਂ ਮਾਹਰ ਡਾਕਟਰ ਤਾਂ ਇਹ ਵੀ ਦੱਸ ਦਿੰਦੇ ਨੇ ਜਿਨ੍ਹਾਂ ਨੇ ਅੱਛੀ ਮੁਹਾਰਤ ਹੈ ਕਿ ਕਿਹੜੀ ਕੰਪਨੀ ਦਾ ਲੈਂਸ ਹੈ।
ਹੂੰ ਜੀ।
ਸੋ ਹਮੇਸ਼ਾ ਦਿਸਦਾ ਰਹੇਗਾ। ਇਹ ਪੁਰਾਣੀ ਧਾਰਨਾ ਹੈ ਕਿ ਜੀ ਪਤਾ ਨਹੀਂ ਕੀ ਪੈ ਗਿਆ।
ਹੂੰ
ਸੋ ਲੈਂਸ ਹਮੇਸ਼ਾ ਪਤਾ ਲੱਗਦਾ ਕਿਹੜਾ ਪਿਆ, ਐਸੇ ਐਸੀ ਕੋਈ ਗੱਲ ਨਹੀਂ ਹੈ।
ਜੀ।
So there is quite a transparent phenomena, what I mean to tell you is.
ਬਿਲਕੁਲ ਜੀ, ਜਿਵੇਂ ਜਿਵੇਂ ਤਕਨੀਕ ਦਾ ਵਿਕਾਸ ਹੋ ਰਿਹਾ, ਉਵੇਂ ਉਵੇਂ ਸਾਰੀਆਂ ਚੀਜ਼ਾਂ ਨੇ ਉਹ ਖੁੱਲ੍ਹ ਕੇ ਸਾਹਮਣੇ ਆ ਜਾਂਦੀਆਂ ਨੇ।
ਹੂੰ
ਤੇ ਡਾਕਟਰ ਸਾਹਿਬ, ਜੇਕਰ ਆਪਾਂ ਗੱਲ ਕਰੀਏ ਆਪਰੇਸ਼ਨ ਦੀ, ਜਾਂ ਜਿਵੇਂ ਲੇਜ਼ਰ ਦੇ ਨਾਲ ਆਪਾਂ ਆਪਰੇਸ਼ਨ ਕਰ ਦਿੱਤਾ ਤਾਂ ਬੜਾ ਸੌਖਾ ਤਰੀਕਾ ਤੁਸੀਂ ਦੱਸਿਆ ਹੈ ਕਿ ਮਰੀਜ਼ ਨੂੰ ਪਤਾ ਵੀ ਨਹੀਂ ਲੱਗਦਾ, ਕੋਈ ਉਹਦੇ 'ਚ ਚੀਰਾ ਨਹੀਂ, ਕੋਈ ਟਾਂਕਾ ਨਹੀਂ, ਕੋਈ ਟੀਕਾ ਨਹੀਂ ਲੱਗਣਾ, ਹੈ ਨਾ? ਪਰ ਉਸ ਤੋਂ ਬਾਅਦ ਦੇ ਵਿੱਚ ਵੀ ਕਈ ਵਾਰ ਜਿਹੜੇ ਨੇ ਲੋਕ ਕਹਿ ਦਿੰਦੇ ਨੇ ਕਿ ਸਾਨੂੰ ਬੜੀਆਂ ਕੰਪਲਿਕੇਸ਼ਨਸ ਆਉਣੀਆਂ ਸ਼ੁਰੂ ਹੋ ਗਈਆਂ ਨੇ, ਉਹ ਕੀ ਕਾਰਨ ਹੋ ਸਕਦੇ ਨੇ, ਕੀ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਨੇ?
ਦੇਖੋ, ਪਹਿਲੀ ਗੱਲ ਤਾਂ ਆਪਰੇਸ਼ਨ ਠੀਕ ਹੋਣਾ ਚਾਹੀਦਾ ਹੈ।
ਜੀ।
ਕੰਪਲਿਕੇਸ਼ਨਾਂ ਦਾ ਵੱਡਾ ਕਾਰਨ ਬਾਅਦ ਦੀ ਦੇਖਭਾਲ ਵੀ ਹੋ ਸਕਦੀ ਹੈ।
ਹੂੰ
ਜੇ ਕੋਈ ਇੰਟਰਾ ਆਪਰੇਟਿਵ ਭਾਵ ਆਪਰੇਸ਼ਨ ਦੇ ਦੌਰਾਨ ਕੰਪਲਿਕੇਸ਼ਨ ਨਹੀਂ ਹੋਈ ਤਾਂ ਸੌ ਚੋਂ ਨੜਿਨਵੇਂ ਅਠਾਨਵੇਂ ਪਰਸੈਂਟ ਚਾਂਸ ਆ ਕੋਈ ਕੰਪਲਿਕੇਸ਼ਨ ਨਹੀਂ ਆਉਣੀ।
ਹੂੰ ਜੀ।
ਜੇ ਤੁਸੀਂ ਆਪਦੀ ਸ਼ੂਗਰ ਤੇ ਕੰਟਰੋਲ ਨਹੀਂ ਰੱਖਿਆ, ਬਾਅਦ ਵਿੱਚ ਕੋਈ ਇਨਫੈਕਸ਼ਨ ਵਗੈਰਾ ਹੋ ਗਈ ਤਾਂ ਉਹ ਕੰਪਲਿਕੇਸ਼ਨ ਦਾ ਕਾਰਨ ਬਣ ਸਕਦਾ, ਜਿਹੜੀ ਕਿ ਜੇ ਟਾਈਮ ਸਿਰ ਪਛਾਣ ਲਈ ਜਾਵੇ ਤਾਂ ਸੰਭਾਲੀ ਜਾ ਸਕਦੀ ਹੈ।
ਹੂੰ ਜੀ। ਹੂੰ
ਲੇਕਿਨ ਸ਼ੂਗਰ ਦਾ ਬੇਕਾਬੂ ਰਹਿਣਾ ਜਾਂ ਬਲੱਡ ਪ੍ਰੈਸ਼ਰ ਵਗੈਰਾ ਦਾ ਵਧਣਾ ਬਾਅਦ ਵਿੱਚ ਉਹਦੇ ਤੇ, ਜਾਂ ਸਮੇਂ ਸਿਰ ਸਮਝਾਈ ਗਈ ਦਵਾਈ ਦੇ ਮੁਤਾਬਕ ਦਵਾਈ ਨਾ ਪਾਉਣੀ ਸਾਡੇ ਗੁੰਝਲਾਂ ਦੇ ਕਾਰਨ ਬਣ ਸਕਦੇ ਨੇ।
ਹੂੰ ਜੀ।
ਜਾਂ ਸੱਟ ਲੱਗ ਜਾਣੀ ਜਾਂ ਆਪ ਹੀ ਮਲ ਲੈਣਾ ਅੱਖ ਨੂੰ, ਜ਼ੋਰ ਦੀ ਮਲ ਲੈਣਾ ਪਹਿਲੇ ਦੋ ਚਾਰ ਦਿਨਾਂ ਦੇ ਵਿੱਚ, ਕੋਈ ਸੰਭਾਵਨਾਵਾਂ ਦੇ ਕਾਰਨ ਹੁੰਦੇ।
ਹੂੰ
ਅੱਜ ਕੱਲ੍ਹ ਦੇ ਅਜੋਕੇ ਯੁੱਗ ਵਿੱਚ ਜਦੋਂ ਸਾਡੇ ਕੋਲ ਮਸ਼ੀਨਰੀ ਇੰਨੀ ਆਧੁਨਿਕ ਉਪਲਬਧ ਹੈ, ਕੰਪਲਿਕੇਸ਼ਨ ਦੇ ਚਾਂਸ ਮੈਂ ਇਹ ਸਮਝਦਾ ਸੌ ਚੋਂ ਨੜਿਨਵੇਂ ਵੀ ਜਿਹੜੇ ਹੈ, ਜੇ ਮੈਂ ਕਹਾਂ ਕਾਮਯਾਬੀ ਹੈ ਤੇ ਵੀ ਘੱਟ ਹੈ।
ਹੂੰ ਹੂੰ ਜੀ।
ਹਜ਼ਾਰ ਚੋਂ ਇੱਕ ਕਦੇ ਕਦੇ ਕਿਸੇ ਦੀ ਅਣਗਹਿਲੀ ਜਾਂ ਆਪਰੇਸ਼ਨ ਦੇ ਦੌਰਾਨ ਕੋਈ ਇੱਦਾਂ ਦੀ ਕੰਪਲਿਕੇਸ਼ਨ ਹੋ ਗਈ, ਰੇਅਰ ਚਾਂਸ ਹੁੰਦੇ ਨੇ ਇੱਦਾਂ ਹੋਣ ਦੇ, ਨਹੀਂ ਤਾਂ ਆਮ ਤੌਰ 'ਤੇ ਕੰਪਲਿਕੇਸ਼ਨ ਅੱਜ ਕੱਲ੍ਹ ਦੀ ਅਜੋਕੇ ਯੁੱਗ 'ਚ ਨਹੀਂ ਹੁੰਦੀਆਂ ਇੱਦਾਂ ਦੀਆਂ ਗੱਲਾਂ।
ਹੂੰ ਜੀ। ਡਾਕਟਰ ਸਾਹਿਬ, ਤੁਸੀਂ ਸ਼ੂਗਰ ਦੀ ਗੱਲ ਕੀਤੀ ਹੈ, ਡਾਇਬਟੀਜ਼ ਬਹੁਤ ਜ਼ਿਆਦਾ ਲੋਕਾਂ ਨੂੰ ਹੋ ਗਈ ਹੈ, ਤਾਂ ਉਹਦੇ ਨਾਲ ਵੀ ਕਈ ਤਰ੍ਹਾਂ ਦੀਆਂ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਖਾਸ ਕਰ ਅੱਖਾਂ ਦੇ ਉੱਤੇ, ਜਿਸ ਤੁਸੀਂ ਦੱਸਿਆ ਕਿ ਪ੍ਰਭਾਵ ਪੈਂਦਾ ਹੀ ਪੈਂਦਾ ਹੈ। ਤਾਂ ਕਿੰਨੀ ਕੁ ਘਾਤਕ ਹੋ ਸਕਦੀ ਹੈ ਸ਼ੂਗਰ ਦੀ ਬਿਮਾਰੀ ਅੱਖਾਂ ਵਾਸਤੇ?
ਦੇਖੋ ਜੀ, ਜੇ ਕੋਈ ਵੀ ਬਿਮਾਰੀ ਅੱਖਾਂ ਲਈ ਸਭ ਤੋਂ ਜ਼ਿਆਦਾ ਘਾਤਕ ਹੋ ਸਕਦੀ ਹੈ ਵੀਰ ਜੀ, ਤਾਂ ਉਹ ਸ਼ੂਗਰ ਦੀ ਬਿਮਾਰੀ ਹੋਈ ਹੈ।
ਜੀ, ਜੀ।
ਇਹ ਤੁਸੀਂ ਸਮਝ ਲਓ, ਨੋਟ ਕਰ ਲਓ ਜੀ ਮੇਰੇ ਪਿਆਰੇ ਸਰੋਤਿਓ, ਜੇ ਤੁਹਾਨੂੰ ਸ਼ੂਗਰ ਹੈ ਤੇ ਪੰਜ ਸਾਲ ਤੋਂ ਉੱਤੇ ਹੋ ਗਏ ਨੇ, ਤਾਂ ਇਹ ਤੁਹਾਡੀਆਂ ਅੱਖਾਂ ਠੀਕ ਹਨ ਜਾਂ ਨਹੀਂ, ਅੱਖਾਂ ਦੇ ਪਰਦਿਆਂ ਦੇ ਮਾਹਰ ਡਾਕਟਰ ਤੋਂ ਇੱਕ ਵਾਰ ਆਪਦੀਆਂ ਅੱਖਾਂ ਦੇ ਪਰਦੇ ਜ਼ਰੂਰ ਚੈੱਕ ਕਰਾਉਣੇ ਨੇ, ਕਿਉਂਕਿ ਜਦ ਤੱਕ ਪਰਦਾ ਸੱਤਰ ਪਰਸੈਂਟ ਖਰਾਬ ਨਹੀਂ ਹੁੰਦਾ ਤਦ ਤੱਕ ਤੁਹਾਨੂੰ ਸ਼ਿਕਾਇਤ ਹੀ ਨਹੀਂ ਹੋਣੀ ਕੋਈ।
ਹੂੰ ਹੂੰ
ਉਦੋਂ ਸ਼ਿਕਾਇਤ ਹੋਣੀ ਜਦੋਂ ਪਰਦੇ ਦੀ ਅੰਦਰੋਂ ਨਾੜੀ ਫਟ ਗਈ ਤੇ ਖੂਨ ਆ ਗਿਆ ਉਦੋਂ ਨਿਗਾਹ ਚਲੀ ਗਈ।
ਜੀ,
ਸੋ ਪਹਿਲਾਂ ਨਾੜੀਆਂ ਭੁਰਭੁਰੀਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ, ਫਰਾਈਬਲ ਹੋਣੀਆਂ ਸ਼ੁਰੂ ਹੋ ਜਾਂਦੀਆਂ, ਮਾਈਨਰ ਮਾਈਨਰ ਉਹਨਾਂ ਤੋਂ ਪਾਣੀ ਸਿਮਣਾ ਸ਼ੁਰੂ ਹੋ ਜਾਂਦਾ ਜਿਹੜਾ ਪਰਦੇ ਤੇ ਚਟਾਕ ਪਾ ਦਿੰਦਾ, ਤੇ ਫਿਰ ਭੁਰਭੁਰੀ ਨਾੜੀ ਜਿਹੜੀ ਫਟ ਵੀ ਛੇਤੀ ਜਾਂਦੀ ਹੈ।
ਹੂੰ ਹੂੰ ਹੂੰ
ਜਦੋਂ ਫਟਦੀ ਹੈ ਤਾਂ ਨਾਲ ਹੀ ਕਈ ਵਾਰੀ ਖੂਨ ਇਕੱਠਾ ਹੋ ਕੇ ਉਹ ਪਰਦੇ ਨੂੰ ਖਿੱਚ ਲਾਉਂਦਾ, ਫਿਰ ਪਰਦਾ ਵੀ ਫਟ ਜਾਂਦਾ, ਵੱਡੇ ਵੱਡੇ ਆਪਰੇਸ਼ਨ ਵੀ ਕਰਨੇ ਪੈਂਦੇ ਆ, ਉਹ ਗੱਲ ਫਿਰ ਵੀ ਨਹੀਂ ਬਣਦੀ।
ਹੂੰ
ਸੋ ਜੇ ਮੰਨ ਲਓ ਅੱਜ ਸ਼ੂਗਰ ਦੀ ਸ਼ੂਗਰ ਨੇ ਪ੍ਰਭਾਵ ਪਾਉਣਾ ਸ਼ੁਰੂ ਕੀਤਾ, ਪਰਦੇ ਤੇ ਬਿਲਕੁਲ ਸਾਈਡ ਤੇ ਪੈਰੀਫਰੀ ਤੇ ਪਾਉਣਾ ਸ਼ੁਰੂ ਕੀਤਾ, ਤਾਂ ਅੱਜ ਹੀ ਉਹਨੂੰ ਲੇਜ਼ਰ ਦੇ ਕਿਰਨਾਂ ਨਾਲ ਉਸ ਰੋਗ ਨੂੰ ਠੱਲਿਆ ਜਾ ਸਕਦਾ ਹੈ ਤਾਂ ਕਿ ਹੋਰ ਨਾ ਵਧੇ।
ਜੀ, ਜੀ, ਹੂੰ
ਤੇ ਇਹ ਹਰ ਸਾਲ ਅਸੀਂ ਚੈੱਕ ਕਰਾਉਂਦੇ ਰਹੀਏ, ਜੇ ਠੀਕ ਹੈ ਤਾਂ ਫਿਰ ਪਰਮਾਤਮਾ ਦਾ ਸ਼ੁਕਰ ਹੈ, ਜੇ ਖਰਾਬੀ ਸ਼ੁਰੂ ਹੋਈ ਹੈ ਅਸੀਂ ਨਾਲ ਦੀ ਨਾਲ <clears throat> ਦਖਲਅੰਦਾਜ਼ੀ ਕਰਕੇ ਉਹਨੂੰ ਠੱਲੀਏ।
ਹੂੰ
ਸਿਮਿਲਰਲੀ ਹੋਏ ਆਪਰੇਸ਼ਨ ਨੂੰ ਵੀ ਕਾਮਯਾਬ ਰੱਖਣਾ ਜੇ ਤਾਂ ਸ਼ੂਗਰ ਦਾ ਕਾਬੂ ਰਹਿਣਾ ਬੜਾ ਜ਼ਰੂਰੀ ਹੈ।
ਜੀ, ਹੂੰ
ਸ਼ੂਗਰ ਦੇ ਸਾਰੇ ਮਰੀਜ਼ ਆਪਦੇ ਪਰਦੇ ਚੈੱਕ ਕਰਾਉਂਦੇ ਰਿਹਾ ਕਰਨ ਹਰ ਸਾਲ, ਜੇ ਨਾਰਮਲ ਹਨ ਤਾਂ ਵੀ, ਜੇ ਕੋਈ ਖਰਾਬੀ ਹੈ ਤਾਂ ਡਾਕਟਰ ਦੀ ਰਾਏ ਦੇ ਮੁਤਾਬਕ ਉਸ ਤੋਂ ਪਹਿਲਾਂ ਵੀ।
ਹੂੰ
ਸੋ ਸ਼ੂਗਰ ਦੀ ਸੰਭਾਲ ਜਿੰਨਾ ਘੱਟ ਵੱਧ ਸਟ੍ਰੈਸ ਦੇ ਉਨਾ ਹੀ ਘੱਟ ਹੈ ਜੀ, ਇੰਨੀ ਜ਼ਰੂਰੀ ਹੈ।
ਜੀ, ਬਿਲਕੁਲ ਜੀ। ਡਾਕਟਰ ਸਾਹਿਬ, ਅਜੋਕੇ ਸਮੇਂ ਦੇ ਵਿੱਚ ਆਈ ਬੈਂਕ ਬਹੁਤ ਜ਼ਿਆਦਾ ਪ੍ਰਫੁੱਲਿਤ ਹੋ ਰਹੇ ਨੇ, ਲੋਕਾਂ ਲਈ ਸਹੂਲਤ ਵੀ ਹੈ। ਤੁਹਾਡੇ ਕੋਲ ਵੀ ਇੱਕ ਆਈ ਬੈਂਕ ਚੱਲ ਰਿਹਾ ਹੈ, ਤਾਂ ਉਹਦਾ ਕਿੰਨਾ ਕੁ ਮਹੱਤਵ ਹੈ, ਕੀ ਉਹਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਨੇ ਤੇ ਕੀ ਪਹਿਲ ਕਦਮੀ ਹੈ ਜੀ?
ਹਾਂਜੀ, ਸਾਡੇ ਕੋਲ ਇੱਕ ਮੁਕੰਮਲ ਆਈ ਬੈਂਕ ਹੈ ਜੀ, ਜਿਹਦੇ ਵਿੱਚ ਅੱਖਾਂ ਸਟੋਰ ਵੀ ਕੀਤੀਆਂ ਜਾਂਦੀਆਂ, ਅੱਖਾਂ ਰਿਟਰੀਵ ਵੀ ਕੀਤੀਆਂ ਜਾਂਦੀਆਂ, ਅੱਖਾਂ ਗਾਂਹ ਕਿਸੇ ਨੂੰ ਲੋੜ ਹੋਵੇ ਤਾਂ ਉੱਥੇ ਭੇਜੀਆਂ ਵੀ ਜਾਂਦੀਆਂ, ਸੰਭਾਲੀਆਂ ਵੀ ਜਾਂਦੀਆਂ।
ਹੂੰ ਹੂੰ
ਸੋ ਆਈ ਬੈਂਕ ਬਹੁਤ ਮਹੱਤਵਪੂਰਨ ਉਹ ਹੈ। ਜਿਵੇਂ ਕਹਿੰਦੇ ਸੀ ਨਾ ਬਈ ਸਵਾਦ ਕਿਵੇਂ ਆਉਂਦਾ ਭਾਈ, ਤਸੱਲੀ ਮਨ ਦੀ ਕਿਵੇਂ ਹੁੰਦੀ ਹੈ, ਕਹਿੰਦੇ ਖੂਨਦਾਨ ਕਰੀਏ, ਕਿਸੇ ਨੂੰ ਜ਼ਿੰਦਗੀ ਮਿਲਦੀ ਹੈ।
ਹੂੰ ਹੂੰ
ਕੋਈ ਮਰ ਰਿਹਾ ਹੁੰਦਾ, ਉਹਨੇ ਸਾਡੀ ਬੋਤਲ ਖੂਨ ਦੀ ਲੱਗ ਗਈ, ਉੱਠ ਕੇ ਖੜਾ ਹੋ ਜਾਂਦਾ।
ਹੂੰ
ਤੇ ਕੋਈ ਜਾਤ ਨਹੀਂ ਵਹਿੰਦਾ, ਕੋਈ ਪਾਤ ਨਹੀਂ ਵਹਿੰਦਾ, ਜਿਹਦਾ ਮਰਜ਼ੀ ਖੂਨ ਜਿਹਨੂੰ ਮਰਜ਼ੀ ਲਾ ਦੇ, ਰੱਬ ਨੇ ਸਾਰੇ ਇੱਕੋ ਜਿਹੇ ਬਣਾਏ ਆ ਜੀ, ਠੀਕ ਹੈ ਨਾ।
ਬਿਲਕੁਲ ਜੀ।
ਜਿਉਂਦੇ ਜੀ ਖੂਨਦਾਨ, ਮਰਨ ਤੋਂ ਬਾਅਦ ਨਜ਼ਰ ਦਾ ਦਾਨ।
ਜੀ।
ਜਾਂਦੇ ਜਾਂਦੇ ਵੀ ਕੁਝ ਦੇ ਕੇ ਜਾਈਏ, ਕਿੰਨਾ ਸਵਾਦ ਆਉਂਦਾ। ਦਰਗਾਹ ਦੇ ਵਿੱਚ ਸੋਹਣੀ ਹਾਜ਼ਰੀ ਭਰੀ ਜਾਂਦੀ ਹੈ ਜੀ।
ਬਿਲਕੁਲ ਜੀ।
ਤੇ ਸੋ ਇੱਕ ਅੱਖ ਕੱਢ ਕੇ, ਅੱਖ ਦੀ ਮੂਹਰਲੀ ਪੁਤਲੀ ਲੱਗਦੀ ਹੈ ਇਕੱਲੀ,
ਹੂੰ
ਆ ਸਾਰੀ ਅੱਖ ਨਹੀਂ ਹਾਲੇ ਬਦਲੀ ਜਾਂਦੀ ਵੀਰ ਜੀ, ਇੱਥੇ ਫੋਕਸ ਕਰਿਓ।
ਜੀ।
ਆਹ ਮੂਹਰਲੀ ਪੁਤਲੀ ਸਿਰਫ ਆਹ ਬਦਲੀ ਜਾਣੀ ਹੈ।
ਹੂੰ।
ਤੇ ਇਹ ਕਿਸੇ ਜ਼ਮਾਨੇ 'ਚ ਇੱਕ ਅੱਖ ਇੱਕ ਮਰੀਜ਼ ਨੂੰ ਨਿਗਾਹ ਦਿੰਦੀ ਸੀ, ਹੁਣ ਕਈ ਵਾਰੀ ਦੋ ਦੋ ਜਾਂ ਤਿੰਨ ਤਿੰਨ ਮਰੀਜ਼ਾਂ ਨੂੰ ਵੀ ਨਿਗਾਹ ਦੇ ਦਿੰਦੀ ਹੈ ਇੱਕ ਅੱਖ ਦੋ ਨੂੰ।
ਜੀ।
ਅਗਲਾ ਪੋਰਸ਼ਨ ਅੱਡ ਕਿਸੇ ਦੇ ਲੱਗ ਸਕਦਾ, ਪਿਛਲਾ ਪੋਰਸ਼ਨ ਵੱਖਰਾ ਕਿਸੇ ਦੇ ਲੱਗ ਸਕਦਾ। ਸੋ ਆਈ ਬੈਂਕ ਦੇ ਵਿੱਚ ਅਸੀਂ ਅੱਖਾਂ ਜਮ੍ਹਾਂ ਕਰਦੇ ਹਾਂ ਜੀ। ਲੋਕ ਸਾਨੂੰ ਉਹਦੇ ਪ੍ਰਣ ਕਰਦੇ ਨੇ ਜਾਂ ਕਿ ਅਸੀਂ ਨਜ਼ਰ ਆਪਦੀ ਅੱਖਾਂ ਦਾਨ ਦੇ ਕੇ ਜਾਵਾਂਗੇ, ਔਰ ਅਸੀਂ ਲੋੜੀਂਦੇ ਮਰੀਜ਼ਾਂ ਦੀ ਸਾਡੇ ਕੋਲ ਸੂਚੀ ਬਣੀ ਹੁੰਦੀ ਹੈ ਜੀ, ਜਾਂ ਦੂਸਰੇ ਹਸਪਤਾਲਾਂ ਤੋਂ ਸਾਨੂੰ ਸੂਚੀ ਆ ਜਾਂਦੀ ਹੈ, ਤਾਂ ਉਹਦੀ ਅੱਖ ਨੂੰ ਰਿਟਰੀਵ ਕਰਕੇ ਲੈ ਕੇ ਤੇ ਕਿਸੇ ਹੋਰ ਦੇ ਲਾ ਦਿੱਤੀ ਜਾਂਦੀ ਹੈ, ਔਰ ਉਹ ਸਾਰੀ ਉਮਰ ਦੁਨੀਆ ਵੇਂਹਦੇ ਰਹਿੰਦੇ ਆ।
ਹੂੰ।
ਔਰ ਰੈਸਿਪੀਐਂਟ ਕੌਣ ਹੈ, ਡੋਨਰ ਕੌਣ ਹੈ, ਇਹਨੂੰ ਆਰ ਆਰਗਨ ਡੋਨੇਸ਼ਨ ਐਕਟ ਦੇ ਅੰਤਰਗਤ ਗੁਪਤ ਰੱਖਿਆ ਜਾਂਦਾ ਹੈ, ਗੁਪਤ ਰੱਖਿਆ ਜਾਂਦਾ।
ਜੀ। ਜੀ।
ਇਹ ਨਹੀਂ ਪਤਾ ਲੱਗਦਾ ਕਿ ਕਿਹਨੂੰ ਲੈ ਗਿਆ। ਜਿਹਦੀ ਅੱਖ ਚੋਂ ਜਿਹੜੀ ਜਾਣ ਲੱਗਾ ਦਾਨ ਕਰਕੇ ਗਿਆ, ਉਹਦੀ ਸਰੀਰ ਦੇ ਵਿੱਚੋਂ ਅੱਖ ਨੂੰ ਲੈਣਾ ਅੱਖ ਸਰੀਰ ਨੂੰ ਕਰੂਪ ਨਹੀਂ ਕਰਦਾ, ਉਹਦੇ ਵਿੱਚ ਉਸ ਤਰ੍ਹਾਂ ਦੀ ਹੀ ਅਸੀਂ ਅੱਖ ਲਗਾ ਦਿੰਦੇ ਹਾਂ ਜੀ।
ਹੂੰ।
ਉਹ ਦੇਖਣ ਨੂੰ ਅੱਛਾ ਲੱਗਦਾ ਰਿਸ਼ਤੇਦਾਰਾਂ ਨੂੰ, ਉਹ ਔਡ ਨਹੀਂ ਲੱਗਦਾ, ਕੋਝਾ ਨਹੀਂ ਲੱਗਦਾ, ਤੇ ਸਾਰੇ ਸੰਸਕਾਰ ਉਸੇ ਢੰਗ ਨਾਲ ਹੋ ਜਾਂਦੇ ਆ।
ਹੂੰ। ਜੀ।
ਠੀਕ ਹੈ ਨਾ? ਸੋ ਇਸ ਨੂੰ ਜਿੰਨਾ ਅਸੀਂ ਪ੍ਰਫੁੱਲਤ ਕਰ ਸਕੀਏ, ਸਾਡੇ ਹਿੰਦੁਸਤਾਨ ਤਾਂ ਹਾਲੇ ਅੱਖਾਂ ਦੇਣ ਦਾ ਰਿਵਾਜ ਹੁਣ ਸ਼ੁਰੂ ਹੋ ਰਿਹਾ। ਕਿਸੇ ਜ਼ਮਾ ਸ੍ਰੀਲੰਕਾ ਬੜਾ ਛੋਟਾ ਜਿਹਾ ਮੁਲਕ ਹੈ ਜੀ, ਸਾਰੀ ਦੁਨੀਆ ਨੂੰ ਅੱਖਾਂ ਦੀ ਸਪਲਾਈ ਕਰਦਾ ਹੈ, ਸਾਰੀ ਦੁਨੀਆ ਨੂੰ।
ਜੀ। ਹੂੰ।
ਸੋ ਇਹ ਸੁਨੇਹਾ ਵੀ ਇਹ ਤੁਹਾਡੇ ਅੰਤਰਗਤ ਮੈਂ ਭੇਜਣਾ ਚਾਹੁੰਦਾ ਕਿ ਜਿੰਨਾ ਆਪਾਂ ਇਸ ਨੂੰ ਇਹਨੂੰ ਪਲੈਜ ਕਰਾਂਗੇ ਆਪਦੇ ਸਰੀ ਅੱਖਾਂ ਨੂੰ, ਓਨਾ ਚੰਗਾ। ਸਾਡੇ ਇਲਾਕੇ 'ਚ ਇੱਥੇ ਸੁਸਾਇਟੀ ਹੈ ਤਰਕਸ਼ੀਲ ਵਾਲੇ, ਉਹ ਵੀ ਬੜੇ ਅੱਖਾਂ ਦੇ ਪਲੈਜ ਕਰਾਉਂਦੇ ਨੇ, ਸਰੀਰ ਦੇ ਪਲੈਜ ਕਰਾਉਂਦੇ ਨੇ ਜੀ ਜਾਣ ਲੱਗੇ।
ਹੂੰ।
ਸੋ ਅਸੀਂ ਇਹਨਾਂ ਸਾਰੀਆਂ ਸਮਾਜਿਕ ਸੰਸਥਾਵਾਂ ਦੇ ਬੜੇ ਧੰਨਵਾਦੀ ਹਾਂ ਜਿਹੜੇ ਇਸ ਮਹੱਤਵਪੂਰਨ ਬਹੁਮੁੱਲੇ ਯੋਗ ਨੂੰ, ਦਾਨ ਨੂੰ ਹੋਰ ਹਰਮਨ ਪਿਆਰਾ ਬਣਾਉਣ 'ਚ ਮਨੁੱਖਤਾ ਦੀ ਮਦਦ ਕਰਦੇ ਨੇ।
ਜੀ। ਜੀ ਬਿਲਕੁਲ, ਡਾਕਟਰ ਸਾਹਿਬ ਹੋਰਾਂ ਨੇ ਇੱਕ ਜਿਹੜਾ ਨਾਅਰਾ ਵੀ ਲੈ ਕੇ ਚੱਲੇ ਹੋਏ ਨੇ, ਹਨੇਰੇ ਤੋਂ ਸਵੇਰੇ ਵੱਲ, ਉਹ ਵੀ ਬੜਾ ਖੂਬਸੂਰਤ ਹੈ। ਬਿਲਕੁਲ ਜੀ, ਹਨੇਰੇ ਤੋਂ ਸਵੇਰੇ ਵੱਲ ਹਮੇਸ਼ਾ ਵਧਣਾ ਚਾਹੀਦਾ ਹੈ, ਕਿਉਂਕਿ ਹਨੇਰਿਆਂ ਤੋਂ ਜਦੋਂ ਅਸੀਂ ਸਵੇਰ ਦੇ ਵਿੱਚ ਪਹੁੰਚਦੇ ਹਾਂ ਤਾਂ ਕਾਮਯਾਬੀਆਂ ਵੀ ਮਿਲਦੀਆਂ ਨੇ ਤੇ ਇੱਕ ਰੌਸ਼ਨੀ ਵੀ ਜ਼ਿੰਦਗੀ ਦੇ ਵਿੱਚ ਨਵੀਂ ਆਉਂਦੀ ਹੈ। ਡਾਕਟਰ ਸਾਹਿਬ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸਤਿ ਸ੍ਰੀ ਅਕਾਲ, ਧੰਨਵਾਦ।
ਸੋ ਦਰਸ਼ਕੋ, ਬਹੁਤ ਬਹੁਤ ਧੰਨਵਾਦ ਹੈ ਤੁਹਾਡਾ, ਤੁਸੀਂ ਸਾਨੂੰ ਸਮਾਂ ਦਿੰਦੇ ਹੋ, ਸਾਨੂੰ ਸੁਣਦੇ ਹੋ, ਅਸੀਂ ਤੁਹਾਡੇ ਸਾਹਮਣੇ ਆਪਣੇ ਵਿਚਾਰ ਪੇਸ਼ ਕਰਦੇ ਹਾਂ। ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।